ਕਿੱਥੇ ਚੱਲਿਆ ਸੀ ਦੀਪੇ?
ਭੈਣੇ, ਖੇਤ ਜਾਂਦਾ ਸੀ।
ਮੈਂ ਤਾਂ ਚਾਹ ਲੈ ਕੇ ਆਈ ਸੀ ਤੇਰੇ ਵਾਸਤੇ।
ਚਾਹ ਮੈਂ ਫੇਰ ਪੀ ਲੂੰ, ਮੈਂ ਮਾੜਾ ਖੇਤ ਗੇੜਾ ਮਾਰ ਆਵਾਂ, ਉੱਥੇ ਦੇਖਣਾ ਸੀਗਾ।
ਜੀ ਜੂ ਲੱਗ ਗਿਆ ਤੇਰਾ?
ਹਾਂ ਜੀ, ਹੁਣ ਤਾਂ ਵਧੀਆ ਲੱਗ ਗਿਆ ਜੀ।
ਅੱਛਾ, ਚੱਲ ਕੋਈ ਗੱਲ ਨਹੀਂ, ਇੱਕ ਮਹੀਨੇ ਤੱਕ ਖੁਸ਼ਖਬਰੀ ਆਉਣ ਵਾਲੀ ਹੈ।
ਕਿਹੜੀ ਖੁਸ਼ਖਬਰੀ ਭੈਣੇ?
ਉਹ ਤੈਨੂੰ ਟਾਈਮ ਤੇ ਹੀ ਦੱਸਾਂਗੇ।
ਅੱਛਾ, ਠੀਕ ਆ।
ਚਾਹ ਤਾਂ ਪੀ ਲੈਂਦਾ।
ਜਾਂ ਚਾਹ ਮੈਂ ਫੇਰ ਪੀਨਾ ਕੇ, ਮਾੜਾ ਖੇਤ ਜਾ ਆਇਆ।
ਓਕੇ।
ਮੇਰੇ ਸਾਲੇ ਦੇ ਨੂੰ ਕਿਹਾ ਸੀਗਾ ਵੀ ਡੰਡਾ ਹੌਲੀ ਮਾਰੀਂ, ਵੀ ਐਂ ਮਾਰਦੇ ਹੁੰਦੇ ਡੰਡਾ ਕਿਤੇ? ਲੈ ਹੁਣ ਵਿਚਾਰਾ ਮਰ ਗਿਆ, ਦੱਸ।
ਲੈ, ਆਹ ਛੜਾ ਕੀ ਕਰਦਾ ਇੱਥੇ? ਦੇਖਾਂ ਤਾਂ ਸਹੀ ਜਾ ਕੇ ਕੀ ਕਰੀ ਜਾਂਦਾ ਇਹ।
ਕੀ ਕਰੀਏ ਯਾਰ।
ਉਹ ਛੜਿਆ, ਆਹ ਕੀ ਕਰੀ ਜਾਂਦਾ? ਕੀ ਕਰੀ ਜਾਂਦਾ ਮੇਰੇ ਖੇਤ 'ਚ?
ਆ ਓਏ ਸਾਲਿਆ, ਕੀ ਹਾਲ ਆ ਤੇਰਾ?
ਖਬਰਦਾਰ ਜੇ ਤਾਂ ਮੈਨੂੰ ਸਾਲਾ ਕਿਹਾ। ਸਾਲਾ ਜਿਹਦਾ ਹੈਗਾ ਮੈਂ ਹੈਗਾ। ਤੂੰ ਕੌਣ ਹੁੰਨਾ ਮੈਨੂੰ ਸਾਲਾ ਕਹਿਣ ਵਾਲਾ?
ਫਿਰ ਸਾਡਾ ਵੀ ਤਾਂ ਭਾਈ ਲੱਗਦਾ ਉਹ, ਫਿਰ ਸਾਡਾ ਵੀ ਸਾਲਾ ਹੀ ਹੋਇਆ ਤੂੰ।
ਲੈ, ਤੇਰਾ ਕਿਵੇਂ ਸਾਲਾ ਹੋਇਆ ਮੈਂ?
ਹਾਂ, ਸਾਲਾ ਫੇਰ ਕੀ ਹੁੰਦਾ ਜੇ?
ਨਾਲੇ ਇੱਥੇ ਕੀ ਕਰੀ ਜਾਂਦਾ ਤੂੰ?
ਇਹਦਾ ਕੁੱਤਾ ਮਰ ਗਿਆ, ਉਹ ਸਾਡੇ ਵਾਲਾ ਵੱਡਾ ਨਹੀਂ ਹੈਗਾ?
ਵੱਡਾ ਤੂੰ ਹੀ ਆ, ਹੋਰ ਕੌਣ ਵੱਡਾ?
ਮੈਂ ਕਿੱਥੇ ਵੱਡਾ, ਇਹ ਤਾਂ ਦਾੜ੍ਹੀ ਊਈਂ ਮਹਿੰਦੀ ਲਾਉਣ ਕਰਕੇ ਚਿੱਟੀ ਹੋ ਗਈ।
55 ਸਾਲ ਦਾ ਤਾਂ ਤੂੰ ਹੋਇਆ ਪਿਆਂਗਾ।
ਕਿਤੇ ਹੋਰ ਨਾ ਕਹਿ ਦੀਂ, 35 ਦਾ ਮੈਂ।
ਉਹ ਬੱਸ ਬੱਸ, ਮੈਨੂੰ ਪਤਾ ਤੂੰ ਕਿਹੜਾ 35 ਦਾ।
ਕਿਤੇ ਤੁਰਿਆ ਤੁਰਿਆ ਫਿਰਦਾ ਹੋਵੇਂ ਕਿਤੇ, ਆਪਦੀ ਭੈਣ ਕੋਲੇ ਕਹਿ ਦੇ ਵੀ 55 ਦਾ, ਨਾਲੇ ਹੋਰ ਆ।
ਹਾਂ। ਆਹ ਕੀ ਕਰਦਾ ਫਿਰ ਤੂੰ ਇੱਥੇ?
ਕੁੱਤਾ ਦੱਬਣ ਆਇਆ।
ਕੁੱਤਾ ਫਿਰ ਸਾਡੇ ਇੱਥੇ ਹੀ ਦੱਬਣਾ ਤੈਂ।
ਉਹ ਫਿਰ ਉਧਰ ਜਗ੍ਹਾ ਨਹੀਂ, ਮੈਂ ਮੁਸਕ ਮਾਰੂਗੀ, ਇੱਥੇ ਦੱਬ ਦਿੰਨਾ।
ਲੈ, ਜਗ੍ਹਾ ਨਹੀਂ ਤੀ।
ਹਾਂ ਹਾਂ, ਫਿਰ ਗੰਦ ਨੂੰ ਕੀ ਆ, ਫਿਰ ਕੰਮ ਨਹੀਂ ਕਰਦੇ?
ਇੱਥੇ ਹੀ ਗੰਦ ਪਾਈ ਚੱਲੋ।
ਸਾਰਾ ਤਾਂ ਕੰਮ ਕਰਦੇ ਆ, ਗੋਲਾ ਧੰਦਾ।
ਕਰਦੇ ਹੋ ਗੋਲਾ ਧੰਦਾ ਤੁਸੀਂ।
ਹਾਂ, ਇਹ ਵਿਚਾਰਾ ਤੈਨੂੰ ਕੀ ਕਹਿੰਦਾ ਹੈਗਾ, ਦੱਸ?
ਵਿਚਾਰਾ।
ਇੱਥੇ ਦੱਬ ਦਾਂਗੇ, ਚੱਲ ਮੇਰਾ ਭਾਈ।
ਉਹ ਫਿਰ ਕਿਤੇ ਹੋਰ ਦੱਬ ਦੋ, ਇੱਥੇ ਹੀ ਦੱਬਣਾ ਤੁਸੀਂ ਨੇ ਇਹ।
ਫਿਰ ਤੈਂ ਕੀ ਠੇਕਾ ਲਿਆ ਯਾਰ ਇਹਦਾ?
ਹਾਂ।
ਐਂ ਬੋਲਦਾ ਤੂੰ, ਨਾਲੇ ਪਿਆਰ ਨਾਲ ਬੋਲੀਦਾ, ਜੀਜਾ ਕਹਿ ਕੇ ਵੀ ਬੁਲਾ ਸਕਦਾ।
ਬੋਲਦਾ ਨਾ। ਆਹ ਜੀਜਾ, ਤੂੰ ਖਬਰਦਾਰ ਜੇ ਤਾਂ ਮੈਨੂੰ ਅੱਜ ਤੋਂ ਬਾਅਦ ਆਹ ਗੱਲ ਕਹੀ ਆ।
ਲੈ ਲੈ, ਐਂ ਕੀ ਹੁੰਦਾ, ਜਦੋਂ ਤੇਰਾ ਉਹ ਜੀਜਾ ਲੱਗਦਾ, ਫਿਰ ਮੈਂ ਵੀ ਤੇਰਾ ਜੀਜਾ ਹੀ ਲੱਗਿਆ।
ਉਹ ਬੱਸ ਕਰ, ਮੂੰਹ ਨਾ ਕਟਾ ਲਈਂ ਮੇਰੇ ਤੋਂ।
ਉਹ ਤੇਰੀ ਭੈਣ ਕੀ ਕਰਦੀ ਤੀ?
ਭੈਣ ਕਰਦੀ ਹੋਊ ਕੰਮ, ਕਰਦੀ ਆ ਭੈਣ ਮੇਰੀ।
ਮੈਂ ਤਾਂ ਊਂ ਪੁੱਛਦਾ ਸੀ, ਮੈਂ ਕਿਹਾ ਕੀ ਕਰਦੀ ਤੀ, ਫਿਰ ਵੀ ਕੋਈ।
ਲੈ, ਊਂ ਤਾਂ ਇਹ ਕੀ ਲੈਣਾ ਇਹਨਾਂ ਗੱਲਾਂ ਤੋਂ, ਤੂੰ ਆਪਦੇ ਕੰਮ ਥਾਈਂ ਮਤਲਬ ਰੱਖ।
ਸਾਗ ਸੂਗ ਹੋ ਗਿਆ, ਉਹਨੂੰ ਕਹਿ ਦਿਆ ਕਰ ਵੀ ਸਾਗ ਸੂਗ ਲੈ ਜਾਇਆ ਕਰੂਗੀ।
ਕੋਈ ਨਹੀਂ, ਲੈ ਹਾਂ, ਤੇਰੇ ਸਾਗ ਤੇ ਹੀ ਬੈਠੀ ਆ ਉਹ।
ਤੋੜ ਕੇ ਦੇ ਦਾਂਗੇ। ਹਾਂ, ਬਾਹਲਾ ਨਹੀਂ ਬੋਲੀਦਾ ਹੁੰਦਾ, ਚੰਗਾ?
ਹਾਂ, ਬੋਲੀਦਾ ਨਹੀਂ।
ਤੂੰ ਕਿੱਧਰ ਚੱਲਿਆ ਸੀ ਹੁਣ, ਇੱਧਰ ਹੀ ਮੁੜ ਗਿਆ?
ਮੈਂ ਤਾਂ ਇੱਧਰ ਹੀ ਕੰਮ ਆਇਆ ਤੀ।
ਹੈਂ?
ਤੈਨੂੰ ਹੀ ਦੇਖਦਾ ਤੀਗਾ।
ਲੈ, ਮੈਨੂੰ ਦੇਖਦਾ ਸੀਗਾ।
ਇੱਥੇ ਗੰਦ ਪਾਈ ਜਾਂਦੇ ਹੋ।
ਮੇਰੇ ਦੱਸ ਕੀ ਫੁੱਲ ਲੱਗੇ ਨੇਗੇ?
ਫੁੱਲ ਲੱਗੇ ਨੇ।
ਹਾਂ, ਕੰਮ ਕਰ ਆਪਦਾ ਕੰਮ।
ਕਦੇ ਕਿੱਥੋਂ ਟੋਆ ਪੱਟ ਲਿਆ, ਕਦੇ ਕਿੱਥੋਂ ਟੋਆ ਪੱਟ ਲਿਆ, ਇਹੀ ਨਹੀਂ ਲੋਟ ਆਉਂਦੇ।
ਲੈ ਵੀ ਆਪਾਂ ਆਪਦੇ ਕੰਮ ਨਿਬੇੜਤੇ, ਹੁਣ ਜਿਹੜਾ ਕੰਮ ਸਭ ਤੋਂ ਜ਼ਰੂਰੀ ਆ ਨਾ, ਉਧਰ ਹੋ ਚੱਲ। ਉਹਦਾ ਦੋਨੇ ਲਫੰਗੇ ਜਿਹੇ ਗਏ ਵੇ ਨੇ ਅੱਜ ਨਾ। ਆਏ ਹਾਏ, ਕੱਦੂ ਲੱਗੇ ਹੋਏ ਨੇ, ਕੱਚੇ ਕੱਚੇ ਕੱਦੂ ਤੋੜ ਕੇ ਖਵਾਵਾਂਗੇ ਭਾਬੀ ਨੂੰ। ਕੱਚੇ ਕੱਚੇ ਕੱਦੂ ਤੋੜ ਕੇ, ਆਹ ਬੜਾ ਕੱਚਾ ਜ਼ਰੂਰ ਦੇ ਕੋਈ ਹੈਗਾ ਕੋਈ ਹੈਂ? ਕਹੂੰਗਾ ਧਨੌਲਿਓਂ ਮੰਡੀ ਤੋਂ ਲਿਆ ਕੇ ਦਿੱਤੇ ਆ। ਬਣਾ ਲਾ ਭਾਬੀ, ਇਹ ਨਾਲੇ ਮੈਨੂੰ ਖਵਾ ਦੇ। ਉਹ ਚੱਕ, ਆਹੀ ਲੈ ਚੱਲਦੇ ਆ ਹਨਾ, ਕੀ ਪਤਾ ਗੱਲ ਬਣ ਜੀ ਜਾਵੇ। ਇਹ ਤਾਂ ਟਰਾਈਆਂ ਜੀਆਂ ਮਾਰਨੀਆਂ ਤਾਂ ਪੈਂਦੀਆਂ ਨੇ, ਫੇਰ ਹੀ ਗੱਲ ਬਣਦੀ ਆ।
ਹਾਏ ਓਏ, ਕੀ ਪਤਾ ਗੱਲ ਬਣ ਹੀ ਜਾਵੇ, ਭਾਬੀ ਦੇ ਹੱਥ ਦੀ ਸਬਜ਼ੀ ਖਾਵਾਂਗੇ ਅੱਜ। ਹਾਂ, ਉਹ ਮਿਲ ਜਾ ਇੱਕ ਤਾਂ ਹੋਰ।
ਹੈਂ, ਮਿਲ ਗਿਆ। ਆ ਚੱਕ, ਤਿੰਨ ਹੋ ਗਏ, ਵਾਧੂ ਨੇ, ਦੁੱਧ ਪਵਾ ਕੇ ਆ ਲੂੰਗਾ।
ਵੀ ਨੀ ਤੇਰੀ ਭੈਣ ਪਟੋਲਾ, ਸੱਤ ਕੇ ਰੱਖਿਆ ਓਲਾ, ਕਰ ਗਈ ਯਾਰਾਂ ਨੂੰ ਝੱਲਾ ਨੀ। ਹਾਏ, ਹਜੇ ਤੱਕ ਭਰਜਾਈ ਦਾ ਗੇਟ ਹੀ ਨਹੀਂ ਖੁੱਲਿਆ। ਹੁਣ ਤਾਂ ਆਹ ਟਾਈਮ ਤਾਂ ਖੁੱਲ ਜਾਣਾ ਚਾਹੀਦਾ। ਚੱਲ ਆਸ ਲਾ ਕੇ ਬੈਠੇ ਰਹਿਣੇ ਆ, ਕਦੇ ਤਾਂ ਆਊਗੀ, ਦਰਸ਼ਨ ਦੇ ਕੇ ਜਾਊ। ਆ ਜਾ ਨੀ ਭਾਬੀ, ਇਹ ਖਾ ਲਾ ਸੰਤਰਾ। ਆ ਜਾ, ਹੁਣ ਤਾਂ 10 ਵੱਜਣ ਵਾਲੇ ਆ। ਲੱਗਦਾ ਉਹੀ ਆ ਓਏ। ਅੱਜ ਮੇਰੇ ਸਾਲੇ ਦੇ ਉਹ ਵੀ ਨਹੀਂ ਹੈਗੇ ਦੋਏ। ਅੱਜ ਮੇਰੀ ਕਹਾਣੀ ਸੈੱਟ ਬੈਠੂ। ਜੇ ਆ ਜੇ ਨਾ ਬਾਹਰ, ਮੇਰਾ ਸਾਲਾ ਨਾ ਆ ਜੇ। ਜੇ ਉਹ ਆ ਗਿਆ ਨਾ, ਸਾਰਾ ਕੰਮ ਹੀ ਖਰਾਬ ਕਰ ਦੂੰ ਯਾਰ। ਕੁਛ ਨਾ ਕੁਛ ਤਾਂ ਕਰਨਾ ਪਊ, ਐਵੇਂ ਤਾਂ ਭਰਜਾਈ ਨੇ ਬਾਹਰ ਆਉਣਾ ਨਹੀਂ। ਮੇਰਾ ਸਾਲਾ ਸੰਤਰਾ ਵੀ ਮੁੱਕ ਗਿਆ, ਵੀ ਉਹਨੂੰ ਦੇ ਹੀ ਦਿੰਦਾ, ਬਹਾਨੇ ਨਾਲ ਗੱਲਬਾਤ ਤੁਰ ਪੈਂਦੀ ਆ। ਕੋਈ ਨਾ ਕੋਈ ਹੱਲ। ਓ ਡੰਗਰ ਖੁੱਲ ਗਏ ਓਏ, ਓ ਡੰਗਰ ਖੁੱਲ ਗਏ, ਓ ਡੰਗਰ ਖੁੱਲ ਗਏ ਓਏ।
ਕੀ ਹੋ ਗਿਆ ਵੇ ਹੈਪੇ?
ਆ ਗਈ ਭਰਜਾਈ। ਹਾਂ ਭਰਜਾਈ।
ਰੌਲਾ ਪਾਈ ਜਾਂਦਾ, ਕੀ ਹੋ ਗਿਆ?
ਉਹ ਗਾਹ ਨਹੀਂ ਪਾਉਂਦਾ ਭਰਜਾਈ।
ਹਾਂ।
ਉਹ ਡੰਗਰ ਖੁੱਲ ਗਏ ਸੀ, ਉਹ ਭੱਜ ਗਏ।
ਕਿੱਧਰ ਗਏ? ਮੈਨੂੰ ਤਾਂ ਦੀਂਦੇ ਨਹੀਂ
ਉਹ ਲੰਘ ਗਏ, ਉਹ ਰੋਡ ਤੇ ਜਾ ਚੜੇ ਤਾਂ।
ਹਾਏ ਹਾਏ, ਮੈਨੂੰ ਤਾਂ ਦੀਂਦੇ ਨਹੀਂ ਕਿੱਥੇ।
ਹੋਰ ਦੱਸ ਭਰਜਾਈ, ਅੱਜ ਬੜਾ ਉੱਠਣ ਨੂੰ ਟਾਈਮ ਲਾਤਾ।
ਵੀ ਅੱਜ ਮੇਰਾ ਸਿਰ ਦੁਖਦਾ ਸੀਗਾ, ਮੈਂ ਪਈ ਰਹੀ ਫਿਰ।
ਲੈ।
ਹੋਰ?
ਸੰਤਰਾ ਖਾ ਲਾ ਭਰਜਾਈ।
ਹਾਏ, ਮੈਂ ਨਹੀਂ ਖਾਣੀ, ਖੱਟੇ ਜਿਹੇ ਸੰਤਰੇ ਖਾਈ ਜਾਂਦਾ।
ਖਾ ਕੇ ਤਾਂ ਦੇਖ।
ਵੀ ਦੇਣਾ ਸੀ ਚੱਜ ਦਾ ਦਿੰਦਾ, ਫਾੜੀ ਜਿਹੀ ਦੇ ਕੇ ਛੱਡਤੀ।
ਖਾ ਹੋਰ ਦੇਣਾ ਭਰਜਾਈ ਤੈਨੂੰ, ਲੈ।
ਵੀ ਕਿੱਥੋਂ ਤੋੜ ਕੇ ਲਿਆਇਆ?
ਆਓ ਆਪਣੇ ਬੂਟੇ ਤੇ ਲੱਗਦੇ ਆ ਤਾਜ਼ੇ।
ਹੋਰ ਨਾ ਕਿਤੇ ਆਪਦੇ ਜੁੱਤੀਆਂ ਖਾਂਦਾ ਖਾਂਦਾ ਮੇਰੇ ਪਵਾ ਦੀ।
ਓਏ ਨਹੀਂ, ਕਿਉਂ ਘਬਰਾਈ ਜਾਨੀ ਆ? ਆਪਣੇ ਘਰੇ ਲੱਗਦੇ ਆ, ਵਿਹੜੇ 'ਚ ਦੋ ਬੂਟੇ ਆ।
ਅੱਛਾ।
ਹੂੰ।
ਤੇ ਤੁਸੀਂ ਵੀ ਸੜਿਆਂ ਨੇ ਲਾ ਰੱਖਿਆ ਹੈ।
ਭਰਜਾਈ, ਇਹੋ ਜਿਹੀ ਗੱਲ ਨਹੀਂ, ਫਲ ਫਰੂਟ ਅਸੀਂ ਪੂਰਾ ਖਾਂਦੇ ਆ, ਤਾਂ ਹੀ ਉਹਦਾ ਯੰਗ ਪਿਆਂਗੇ।
ਅੱਛਾ। ਓ ਮਾਈ ਗੋਡ।
ਹੋਰ ਹਾਂ ਭਰਜਾਈ, ਫਿਰ ਹੋਰ ਹੈ?
ਅੱਛਾ ਲੱਗਦਾ ਤਾਂ ਨਹੀਂ। ਨਹਾਉਂਦਾ ਨੂੰਦਾ ਤਾਂ ਮੈਨੂੰ ਲੱਗਦਾ ਨਹੀਂ ਵੀ ਤੂੰ ਹੋਵੇਂਗਾ।
ਭਰਜਾਈ, ਹਜੇ ਤਾਂ 4 ਵਜੇ ਮੈਂ ਤੇਰੀ ਉਡੀਕ 'ਚ ਬੈਠਾ ਇੱਥੇ। ਮੈਨੂੰ ਐ ਸੀ ਆਏਂਗੀ ਆਏਂਗੀ ਆਏਂਗੀ, ਹੁਣ ਨਾ ਆਉਂਗਾ।
ਤੇ ਮੇਰੀ ਡੀਕ 'ਚ ਕਿਉਂ ਬੈਠਾ ਤੂੰ? ਤੂੰ ਕਦੇ ਇੱਧਰ ਨੂੰ ਗੇੜਾ ਦੇ ਜਾਣਾ, ਕਦੇ ਤੂੰ ਇੱਧਰ ਨੂੰ ਦੇ ਜਾਣਾ, ਦੱਸ ਕੀ ਦੇਖਦਾ ਉਹਨਾਂ ਘਰ ਵੱਲ ਨੂੰ?
ਉਹ ਭਰਜਾਈ, ਮੈਂ ਐਂ ਦੇਖਦਾ ਹੁੰਦਾ ਵੀ ਦੇਖਾਂ ਕਿਤੇ ਭਰਜਾਈ ਬਿਮਾਰ ਤਾਂ ਨਹੀਂ ਹੋ ਗਈ, ਤੂੰ ਵੀ ਇਕੱਲੀ ਜਾਣੀ ਰਹਿਣੀ ਆ।
ਤੇ ਮੈਂ ਬਿਮਾਰ ਹੋਊ, ਮੇਰਾ ਭਰਾ ਹੈਗਾ ਦਵਾਈ ਦਵਾਉਣ ਨੂੰ।
ਉਹ ਤੇਰਾ ਭਰਾ ਕਿੱਥੇ ਧਿਆਨ ਦਿੰਦਾ ਤੇਰੇ 'ਚ, ਉਹ ਤਾਂ ਆਪ ਇੱਥੇ ਕੁੜੀਆਂ ਨਾਲ ਗੇੜੇ। ਸਮਝਾ ਉਹਨੂੰ ਥੋੜਾ ਜਿਹਾ, ਵਿਗੜ ਗਿਆ ਉਹ।
ਕਿਹਦੀ ਕੁੜੀ ਨਾਲ ਗੇੜੇ ਦਿੰਦਾ ਉਹ?
ਹੋਰ ਇੱਥੇ ਫਿਰਦਾ ਰਹਿੰਦਾ ਸੜਕਾਂ ਤੇ।
ਕਿਹਦੀ ਕੁੜੀ ਨਾਲ ਫਿਰਦਾ ਹੁੰਦਾ, ਦੱਸ ਤਾਂ ਸਹੀ ਮੈਨੂੰ।
ਉਹ ਭਰਜਾਈ, ਮੈਂ ਕਿਹੜਾ ਜਾਣਦਾ, ਮੈਂ ਕੁੜੀਆਂ 'ਚ ਧਿਆਨ ਨਹੀਂ ਦਿੰਦਾ।
ਅੱਜ ਆ ਲੈਣ ਦੇ ਉਹਨੂੰ ਘਰੇ, ਉਹਨੂੰ ਵੀ ਪੁੱਛਦੀ ਆ ਵੀ ਕਿਹਦੀ ਕੁੜੀ ਤੇ ਟਰਾਈ ਮਾਰਦਾ ਵਾ।
ਮੈਂ ਕੁੜੀਆਂ 'ਚ ਧਿਆਨ ਨਹੀਂ ਦਿੰਦਾ ਭਰਜਾਈ, ਮੈਂ ਤਾਂ ਊਂ ਦੇਖਿਆ ਜਾਂਦਾ।
ਆ ਤੂੰ ਭਰਜਾਈ 'ਚ ਤਾਂ ਧਿਆਨ ਰੱਖੀ ਫਿਰਦਾ, ਕੁੜੀਆਂ ਤੋਂ ਤੂੰ ਘੱਟ ਸੇੜਦਾ ਹੋਏਂਗਾ।
ਉਹ ਭਰਜਾਈ, ਤੂੰ ਤਾਂ ਫਿਰ ਆਪਦੀ ਐ।
ਅੱਛਾ।
ਹਾਂ, ਬਗਾਨੀਆਂ 'ਚ ਧਿਆਨ ਨਹੀਂ ਦੇਈਦਾ, ਆਪਦੀ ਤੇ ਤਾਂ ਧਿਆਨ ਦੇਈਦਾ।
ਅੱਛਾ।
ਹੂੰ।
ਬਸ ਵੇ ਦਿਮਾਗ ਖਾ ਲਿਆ ਤੂੰ ਤਾਂ ਅੱਜ ਤੜਕੇ ਦਾ ਮੇਰਾ, ਪਹਿਲਾਂ ਹੀ ਸਿਰ ਦੁਖਦਾ, ਮੈਂ ਤਾਂ ਜਾਨੀ ਆ ਦਵਾਈ ਦਵੂਈ ਲੈਣੀ ਆ ਜਾ ਕੇ। ਤੂੰ ਤਾਂ ਵਿਹਲਾ।
ਉਹ ਭਰਜਾਈ, ਉਹਦਾ ਠੀਕ ਐ, ਸਦੀਹਾਂ ਉੱਠ ਖੜਿਆ ਕਰੋ।
ਤੇ ਤੂੰ ਮੈਥੋਂ ਕੀ ਕਰਾਉਣਾ, ਸਦੇਹਾ ਉੱਠਾਂ ਚਾਹੇ ਹਨੇਰੇ ਉੱਠਾਂ, ਤੈਂ ਕੀ ਲੈਣਾ?
ਹੋਰ ਸਾਜਰੇ ਉੱਠਣ ਨਾਲ ਬਰਕਤ ਰਹਿੰਦੀ ਐ ਘਰ 'ਚ ਨੇ ਸਾਡੇ ਵਰਗੇ ਸੜਿਆਂ ਨੂੰ।
ਹੋਰ ਦੱਸੋ ਕਿਵੇਂ ਹੋ? ਠੀਕ ਹੋ? ਅੱਛਾ, ਚਲ ਆ ਜਿਓ ਫਿਰ। ਹਾਂਜੀ ਹਾਂਜੀ, ਠੀਕ ਆ, ਫਿਰ ਫੋਨ ਕਰ ਦਿਓ ਆਉਣ ਲੱਗੇ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਓਕੇ।
ਹੋਰ ਕਰ ਲੈ ਭੈਣੇ ਕੰਮ ਧੰਦੇ?
ਬਸ ਕਰੀ ਜਾਂਦੀ ਸੀ ਵੀਰੇ। ਆ ਗਿਆ ਤੂੰ?
ਮੈਂ ਵੀ ਖੇਤ ਦਾ ਹੁਣੀ ਨਿਬੇੜ ਕੇ ਆਇਆ। ਲੈ ਚਾਹ ਲਿਆ ਭੈਣੇ।
ਅੱਛਾ, ਹਾਂ ਲਿਆਉਣੀ, ਬਹਿ ਜਾ।
ਬੈਠੇ ਆ।
ਲੈ ਫੜ ਵੀਰੇ ਚਾਹ। ਖੇਤ ਗਿਆ ਸੀ?
ਹਾਂ, ਖੇਤ ਜਾ ਕੇ ਆਇਆ ਸੀਗਾ।
ਅੱਛਾ, ਪਾਣੀ ਪੂਣੀ ਲਾਉਣ ਵਾਲਾ ਹੋਇਆ ਤਾਂ ਨਹੀਂ ਹਲੇ?
ਹੂੰ। ਪਾਣੀ ਬਸ ਲਾਉਣਾ ਪਊ ਇੱਕ ਅੱਧੇ ਦਿਨ ਚ।
ਅੱਛਾ ਅੱਛਾ ਅੱਛਾ।
ਹਾਂ, ਲਾ ਦਾਂਗੇ ਦੇਖ ਕੇ ਵੀ।
ਓਏ ਆ ਜਾ, ਕਿੱਥੇ ਬੈਠਾ ਯਾਰ ਦੜਿਆ?
ਕੀ ਆ?
ਓਏ ਆ ਜਾ, ਮੈਂ ਜਾਣਾ, ਮੇਰਾ ਕੰਮ ਔਖਾ।
ਖਰਚਾ 10 ਮਿੰਟ ਜਰਾ।
10 ਮਿੰਟ ਕਿੱਥੇ ਯਾਰ ਖੜਿਆ ਜਾਂਦਾ ਕਾ।
ਮੇਰੇ ਸਾਲੇ ਨੇ ਤਪਾ ਕੇ ਮਾਰ ਲਿਆ।
ਓਏ ਆ ਜਾ ਯਾਰ।
ਉਹ ਮੇਰੀ ਗੱਲ ਸੁਣ ਓਏ, ਕੋਈ ਕੰਮ ਵੀ ਕਰ ਲਿਆ ਕਰ।
ਹਾਂ। ਓਏ ਕੰਮ ਕਰਨੀ ਚੱਲਿਆ ਮੈਂ।
ਆਹ ਰੌਲਾ ਜਿਹਾ ਕਿਹਦੇ ਪਈ ਜਾਂਦਾ ਭੈਣੇ?
ਨਾ ਫੇਰ ਲੜ ਪਏ ਹੋਣਗੇ, ਹੋਰ ਕਿਹਦੇ ਪੈਣਾ ਰੌਲਾ?
ਇਹਨਾਂ ਦਾ ਤਾਂ ਰੋਜ਼ ਦੇ ਕੰਮ ਆ ਸੜਿਆਂ ਦਾ।
ਇਹਨਾਂ ਦਾ ਹੋਰ ਕੀ ਕੰਮ ਹੈਗਾ ਕੋਈ?
ਬਸ ਇਹਨਾਂ ਦੀਆਂ ਗੱਲਾਂ ਚ ਆਉਣ ਦੀ ਭੈਣੇ ਤੈਨੂੰ ਕੋਈ ਲੋੜ ਨਹੀਂ।
ਅੱਛਾ।
ਮੈਂ ਤੈਨੂੰ ਮਿਲੇ ਕਰੇ ਤਾਂ ਨਹੀਂ।
ਨਾ, ਮੈਨੂੰ ਤਾਂ ਕੋਈ ਮਿਲਿਆ ਨਹੀਂ ਹੈਗਾ।
ਇਹ ਤਾਂ ਸਿਰੇ ਦੇ ਮਲੰਗ ਨੇ ਤਿੰਨੇ।
ਕੀ ਕਹਿੰਦੇ ਸੀਗੇ?
ਬਸ ਜੇ ਤੈਨੂੰ ਮਿਲਣ ਕਰਨ, ਬਸ ਇਹਨਾਂ ਦੀ ਗੱਲਾਂ ਚ ਆਉਣ ਦੀ ਲੋੜ ਨਹੀਂ।
ਹਾਂ। ਅੱਛਾ, ਠੀਕ ਹੈ।
ਹਾਂ।
ਕਹਿੰਦਾ ਸੀ ਕੁਛ?
ਕਹਿਣਗੇ ਤਾਂ ਕੀ ਆ, ਵੱਡੇ ਦੀ ਗੱਲ ਸੁਣ ਲਾ।
ਹਾਂ, ਕੀ ਕਹਿੰਦਾ ਸੀ?
ਆਪਣੇ ਖੇਤ ਕੁੱਤਾ ਦੱਬੀ ਜਾਵੇ ਉੱਥੇ।
ਤੇ ਫਿਰ ਤਾਂ ਕੁਛ ਸਰਿਆ ਨਹੀਂ ਉਹਨੂੰ?
ਮੈਂ ਤਾਂ ਕਿਹਾ ਤੀ, ਮੈਂ ਕਿਹਾ ਤੈਨੂੰ ਸਾਡੇ ਹੀ ਖੇਤ ਦੀ ਨਾ ਗਾ ਕਿੱਥੇ ਕੁੱਤਾ ਦੱਬਣ ਨੂੰ।
ਹੈਂ? ਤੇ ਹੋਰ ਪਾਸੇ ਮਰ ਜਾ ਕਰ, ਇੰਨੀ ਜਗ੍ਹਾ ਪਈ ਹੈ।
ਹਾਂ ਹਾਂ, ਤੇ ਆ ਸੜੀ ਜੀ ਭੂਰੀ ਲਈ ਫਿਰਦਾ ਹੁੰਦਾ ਇੱਕ, ਪੜ੍ਹਿਆ ਲਿਖਿਆ ਮਲੰਗ ਛੜਾ।
ਹਾਂ। ਅੱਛਾ, ਉਹ ਕੀ ਕਹਿੰਦਾ ਸੀ?
ਹਾਂ, ਉਹ ਕੀ ਪਿੰਡ 'ਚ ਇੱਥੇ ਲੜਾਈ ਪੈ ਗਈ ਉਹਦੀ।
ਅੱਛਾ।
ਬਸ ਉੱਥੋਂ ਕੁੱਟ ਖਾ ਕੇ ਆ ਗਿਆ।
ਲੈ ਦੱਸ, ਹੋਰ ਇਹਨਾਂ ਨੇ ਕੀ ਕਰਨਾ, ਕੁੱਟ ਹੀ ਖਾਣੀ ਆ।
ਹਾਂ, ਕੁੱਟੀ ਖਾਣੀ ਉਹਦੀ ਛੋਟੇ ਦੀ ਗੱਲ ਸੁਣ ਲਾ।
ਹਾਂ।
ਪਰਸੋਂ ਮੇਰਾ ਮੋਟਰਸਾਈਕਲ ਮੰਗ ਕੇ ਲੈ ਗਿਆ।
ਅੱਛਾ।
ਕਹਿੰਦਾ ਮੈਂ ਆ ਗਿਆ, ਬਸ 10-20 ਮਿੰਟਾਂ 'ਚ ਆ ਗਿਆ। ਆਥਣੇ ਆਇਆ।
ਠੀਕ ਹੈ। ਫਿਰ ਤੂੰ ਇਹਨਾਂ ਨੂੰ ਦੇ ਹੀ ਨਾ ਕਰ ਮੋਟਰਸਾਈਕਲ।
ਇਹ ਹੈ ਹੀ ਨਹੀਂ ਕੰਮ ਦੇ ਬੰਦੇ।
ਫਿਰ ਤੂੰ ਮੋਟਰਸਾਈਕਲ ਕਿਉਂ ਦਿੰਨਾ?
ਹਾਂ, ਮੋਟਰਸਾਈਕਲ ਚੱਲ ਮੈਨੂੰ ਐ ਤੀ ਵੀ ਚੱਲ ਆ ਜਾਊਗਾ, 10-15 ਮਿੰਟਾਂ 'ਚ ਆ ਜਾਊਗਾ, ਚੱਲ 20 ਮਿੰਟਾਂ 'ਚ ਆ ਜਾਊ।
ਇਹਨਾਂ ਦਾ ਤਾਂ ਕੰਮ ਹੀ ਇਹੀ ਆ, ਤੈਨੂੰ 10 ਵਾਰੀ ਕਿਹਾ ਵੀ ਤੂੰ ਨਾ ਦਿਆ ਕਰ ਇਹਨਾਂ ਨੂੰ ਮੋਟਰਸਾਈਕਲ।
ਮੈਂ ਤਾਂ ਬਸ ਇਹ ਤੋਂ ਬਾਅਦ ਮੁੜ ਕੇ ਕੰਨਾਂ ਨੂੰ ਹੱਥ ਲਾ ਲਈ। ਮੈਂ ਇਹਨਾਂ ਨੂੰ ਚੀਜ਼ ਨਾ ਦੇਈ ਅੱਜ ਤੋਂ ਬਾਅਦ।
ਤੇ ਨਾਲੇ ਮੈਨੂੰ ਇਹਨਾਂ ਦਾ ਉਹ ਦੂਜਾ ਮਿਲਿਆ ਸੀਗਾ ਹੈਪਾ ਜਿਹਾ।
ਉਹਦੇ ਪਿੱਛੇ ਨਾ ਲੱਗ ਜੀ ਤੂੰ।
ਉਹ ਮੈਨੂੰ ਕਹਿੰਦਾ ਸੀ ਨਾਲੇ ਤੂੰ ਕੁੜੀਆਂ ਛੇੜਦਾ ਵਾ।
ਲੈ, ਮੈਂ ਕਿਹੜੀ ਕੁੜੀ ਛੇੜਤੀ ਭੈਣੇ?
ਮੈਨੂੰ ਨਹੀਂ ਪਤਾ, ਮੈਨੂੰ ਲਾਂਭਾ ਦਿੱਤਾ ਸੀ ਉਹਨੇ, ਕਹਿੰਦਾ ਸਮਝਾ ਕੇ ਰੱਖਿਆ ਕਰ ਉਹਨੂੰ।
ਤੂੰ ਮੇਰੀ ਗੱਲ ਕਰਾਈ ਉਹਦੇ ਮੂੰਹ ਤੇ, ਫਿਰ ਮੈਂ ਦੱਸੂ ਉਹਨੂੰ ਪਤਾ।
ਆ ਮੈਂ ਸੱਦੂਗੀ ਇੱਥੇ ਉਹਨੂੰ।
ਹਾਂ।
ਐ ਤਾਂ ਅੱਜ ਤੈਨੂੰ ਇੰਨੀ ਗੱਲ ਕਹਿੰਦਾ, ਕੱਲ ਕੁਛ ਹੋਰ ਕਹੂਗਾ ਫਿਰ। ਉਹ ਹੈਪਾ ਕਹਿੰਦਾ।
ਅੱਛਾ, ਉਹ ਤਾਂ ਉਹਦੇ ਮੇਰੇ ਤੋਂ ਪੈਸੇ ਮੰਗਦਾ ਸੀ ਭੈਣੇ।
ਅੱਛਾ।
ਬਸ ਗੱਲ ਬਣਾ ਕੇ ਤੈਨੂੰ ਕਹਿਤੀ ਉਹਨੇ।
ਅੱਛਾ।
ਹਾਂ, ਤੇ ਮੈਂ ਕਰਦਾ ਉਹਦੇ ਨਾਲ ਗੱਲ।
ਬਸ ਕਰਿਓ।
ਲੈ, ਛੜਿਆਂ ਨੂੰ ਯਾਦ ਕੀਤਾ ਤੇ ਛੜਾ ਹਾਜ਼ਰ।
ਦੱਸ, ਇਹ ਗੇਟ ਤੇ ਹੀ ਖੜਾ ਸੀਗਾ, ਸੁਣਦਾ ਹੀ ਸੀਗਾ।
ਇਹਨਾਂ ਦੀ ਕਸਰ ਤੀ, ਇਹਨਾਂ ਦੀ ਕਸਰ ਤੀ। ਆ ਜਾ।
ਹੋਰ ਕੀ ਕਰਨਾ ਇਹਨਾਂ ਨੇ।
ਹਾਂ।
ਚਾਹ ਪੀ ਜਾਂਦੇ ਹੋ, ਮੈਨੂੰ ਵੀ ਦੇ ਦਿਓ ਘੁੱਟ, ਠੰਡ ਆ।
ਆ ਤੂੰ ਪੀ ਲਾ ਚਾਹ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ। ਇਹ ਕੀ ਚੱਕੀ ਫਿਰਦਾ ਹੈ?
ਕੱਦੂ ਲੈ ਕੇ ਆਇਆ।
ਕਿੱਥੋਂ ਲਿਆਇਆ ਕੱਦੂ ਤੂੰ?
ਮੈਂ ਗਿਆ ਸੀ ਧਨੌਲੇ,
ਨਾ ਤੂੰ ਧਨੌਲੇ ਕੱਦੂ ਲੈਣ ਗਿਆ ਸੀ?
ਚੋਰੀ ਦੇ ਕੱਦੂ ਲੈ ਕੇ ਆਇਆ। ਕੋਫਤੇ ਬਣਾਓ ਚਾਹੇ ਕੁਛ ਬਣਾਓ, ਖਾਓ ਅੱਜ।
ਉਹ ਖੜਾ ਮੇਰਾ ਸਾਲਾ ਹੈ, ਦੱਸ ਕਿਹਾ ਤੀ ਵੀ ਨਾਲੇ ਤੂੰ ਨਾ ਜਾਈਂ। ਲੈ ਲਈ ਓਏ, ਲੈ ਲਈ ਸਬਜ਼ੀ ਤਾਂ। ਉਹਦੇ ਫੜਾਤਾ ਕੌਲਾ ਭਰਜਾਈ ਨੇ।
ਉਹ ਪਿੱਛੇ ਬਹਿਣ ਕੇ ਮਿਲਣਾ।
ਨਹੀਂ ਪੈਂਦੇ, ਉਹਦੇ ਕੌਲਾ ਦਾ ਫੜਾਤਾ ਉਹਨੇ। ਚੱਲ ਆ, ਰੋਟੀ ਤਾਂ ਖਾਂਦੇ ਹੋਗੇ। ਹਾਂ, ਠੀਕ ਹੈ, ਠੀਕ ਹੈ।